ਜਿਹੜੀ ਹੀਰ ਆ ਇਹਨੂੰ ਖੇੜਾਂ ਦੀ ਡੋਲੀ ਪਾ ਦਿੱਤਾ ਤੇ ਰਾਂਝਾ ਮੀਆਂ ਦੂਰ ਖੜਾ ਧਾਹਾਂ ਮਾਰਦਾ, ਯਾਰੋ ਬਰਜਾਰ ਰੋਂਦਾ।
ਕੀ ਕਹਿੰਦਾ ਭਾਈ?
ਰੋਂਦਾ ਮਿਹਰਬਾਨ, ਇਹੀ ਸੋਚਦਾ ਕਿ ਬਾਰਾਂ ਸਾਲ ਮੱਝੀਆਂ ਚਾਰਦਾ ਮੈਂ ਰਹਿ ਗਿਆ ਤਾਂ ਹੀਰ ਨੂੰ ਅੱਜ ਖੇੜੇ ਲੈ ਚੱਲੇ। ਲਓ ਮਿਹਰਬਾਨ, ਇਧਰੋਂ ਰੋਂਦੇ ਰਾਂਝੇ ਨੂੰ ਕੁੜੀਆਂ ਨੇ ਦੇਖਿਆ ਤੇ ਭੱਜ ਕੇ ਕੋਲੇ ਆ ਗਈਆਂ। ਕਹਿੰਦੀਆਂ ਕਹਿੰਦੀਆਂ ਵੀ ਰਾਂਝਣਾ ਰੋਣਾ ਹੈ?
ਕੀ ਕਹਿੰਦੇ ਨੇ?
ਕਹਿੰਦਾ ਰੋਵਾਂ ਨਾ ਤਾਂ ਹੋਰ ਕੀ ਕਰਾਂ, ਇਸੇ ਤਰ੍ਹਾਂ ਬਾਰਾਂ ਸਾਲ ਮੱਝੀਆਂ ਚਾਰਨ ਵਾਲਾ ਮੈਂ, ਜਾਤ ਪਾਤ ਨੂੰ ਦਾਗ ਲਾਉਣ ਵਾਲਾ ਮੈਂ, ਅੰਗ ਭਾਈ ਭੈਣ ਭਾਈ ਛੱਡਣ ਵਾਲਾ, ਅੰਗ ਸਾਕ ਛੱਡਣ ਵਾਲਾ ਮੈਂ, ਹੁਣ ਅੱਜ ਖੇੜਿਆਂ ਦੀ ਡੋਲੀ ਦੇ ਵਿੱਚ ਬੈਠ ਕੇ ਹੀਰ ਖੇੜਿਆਂ ਦੇ ਨਾਲ ਚੱਲੀ ਆ, ਮੇਰਾ ਤਾਂ ਕੋਈ ਟਿਕਾਣਾ ਰਿਹਾ ਹੀ ਨਾ। ਜਦੋਂ ਇੰਨੀ ਗੱਲ ਕਹੀ, ਕਹਿੰਦੀਆਂ ਵੀ ਰਾਂਝਣਾ ਜੇ ਅੱਜ ਤੇਰਾ ਹੀਰ ਨਾਲ ਜਾਂਦੀ ਵਾਰ ਦਾ ਮੇਲਾ ਕਰਾ ਦਈਏ। ਕਹਿੰਦਾ ਹੋਰ ਰੱਬੋਂ ਕੀ ਚਾਹੀਦਾ ਜੇ ਮੇਰਾ ਜਾਂਦੀ ਵਾਰ ਦਾ ਮੇਲਾ ਕਰਾ ਦਿਓ ਹੀਰ ਨਾਲ। ਕਹਿੰਦੀਆਂ ਐਵੇਂ ਮੇਲਾ ਨਹੀਂ ਹੋਣਾ, ਤੈਨੂੰ ਕੁੜੀ ਬਣਨਾ ਪੈਣਾ, ਜਨਾਨੇ ਕੱਪੜੇ ਪਾਉਣੇ ਪੈਣੇ ਆ।
ਉਹ ਕਿਵੇਂ ਹੋਣਾ ਹੈ?
ਬੁੱਲੇ ਸ਼ਾਹ ਕਹਿਣ ਲੱਗਾ ਜੇ ਯਾਰ ਦੀ ਖਾਤਰ ਘੱਗਰੀ ਪਾ ਕੇ ਘੁੰਗਰੂ ਪਾ ਕੇ ਨੱਚ ਸਕਦਾ, ਮੈਂ ਯਾਰ ਦੀ ਖਾਤਰ ਅੱਜ ਜਨਾਨੇ ਕੱਪੜੇ ਨਹੀਂ ਪਾ ਸਕਦਾ। ਲਓ ਮਿਹਰਬਾਨ, ਰਾਂਝੇ ਮੀਂਹ ਦੇ ਪਾ ਕੇ ਜਨਾਨੇ ਕੱਪੜੇ, ਦੇ ਕੇ ਉੱਤੇ ਲਾਲ ਚੁੰਨੀ ਕਢਾ ਕੇ ਵੱਡਾ ਸਾਰਾ ਘੁੰਡ ਕਰਕੇ ਲੰਬੀ ਸਾਰੀ ਗੁੱਤ, ਡੋਲੀ ਵਾਲੇ ਕੁਹਾਰਾਂ ਨੂੰ ਆਵਾਜ਼ਾਂ ਮਾਰੀਆਂ, ਵੇ ਭਾਈ ਡੋਲੀ ਵਾਲਿਓ, ਵੇ ਭਾਈ ਡੋਲੀ ਵਾਲਿਓ, ਆ ਇੱਕ ਹੀਰ ਦੀ ਸਹੇਲੀ ਆ, ਇਹਦਾ ਜਾਂਦੀ ਵਾਰ ਦਾ ਮੇਲਾ ਨਹੀਂ ਹੋਇਆ, ਦੋ ਘੜੀਆਂ ਵਾਸਤੇ ਆ ਡੋਲੀ ਰੋਕੀ ਜਾਵੇ।
ਬਈ ਕੀ ਕਹਿੰਦੀ?
ਮਿਹਰਬਾਨ, ਉਹਨਾਂ ਕੁਹਾਰਾਂ ਨੇ ਡੋਲੀ ਲਾਹ ਦਿੱਤੀ ਤੇ ਕੁੜੀਆਂ ਨੇ ਲੈ ਕੇ ਝਮਟ ਦੇ ਵਿੱਚ ਇਉਂ ਕਰਕੇ ਰਾਂਝੇ ਨੂੰ ਡੋਲੀ ਦੇ ਨੇੜੇ ਕਰ ਦਿੱਤਾ, ਆਪ ਦਿਵਾਲੇ ਕੁੰਡਲ ਵਲ ਕੇ ਖੜ ਗਈਆਂ। ਮਿਹਰਬਾਨ, ਕਹਿੰਦੀਆਂ ਰਾਂਝਣਾ ਕਰ ਲੈ ਜਾਂਦੀ ਵਾਰ ਦਾ ਹੀਰ ਨਾਲ ਮੇਲਾ। ਪਰ ਮਿਹਰਬਾਨ, ਉਹ ਕਮਲੇ ਕੁਹਾਰਾਂ ਨੂੰ ਇਹ ਨਹੀਂ ਪਤਾ ਬਈ ਇਹ ਸਹੇਲੀ ਸਹੂਲੀ ਕੋਈ ਨਹੀਂ, ਇਹ ਤਾਂ ਸਹੇਲਾ ਲਈ ਫਿਰਦੀਆਂ। ਆਈ ਮਹਿਕ ਵਟਣੇ ਦੀ, ਖੜ ਕੇ ਕਲੀਰੇ ਰਾਂਝੇ ਮੀਆਂ ਦੇ ਧਾਹਾਂ ਨਿਕਲ ਗਈਆਂ। ਇੱਕ ਡੋਲੀ ਦੇ ਕੋਲੇ ਖੜ ਕੇ ਪੁੱਛਦਾ, ਕਹਿੰਦਾ ਦੱਸ ਜਾ ਟਿਕਾਣਾ ਡੋਲੀ ਵਾਲਗੇ, ਨੀ ਫੇਰ ਕਦੋਂ ਮੇਲੇ ਹੋਣਗੇ। ਹੀਰ ਕਹਿੰਦੀ ਵੀ ਰਾਂਝਣਾ ਰੋਣਾ ਕਿਹੜੀ ਗੱਲੋਂ ਆ, ਆਹ ਤਕਦੀਰ ਦਾ ਲਿਖਿਆ ਮੇਰੀ ਝੋਲੀ ਦੇ ਵਿੱਚ ਪੈ ਗਿਆ, ਜੇ ਮੇਲੇ ਮਾਲਕ ਨੇ ਕਰਾਉਣੇ ਆ ਮੇਲੇ ਆਪਣੇ ਹੋ ਜਾਣੇ ਆ, ਮੈਂ ਕਿਹੜਾ ਖੁਸ਼ੀਆਂ ਨਾਲ ਚੱਲਿਆ, ਮੈਨੂੰ ਵੀ ਮੱਲੋ ਮੱਲੀ ਚੱਕ ਕੇ ਡੋਲੀ ਦੇ ਵਿੱਚ ਪਾ ਲਿਆ। ਇੱਕ ਡੋਲੀ ਦੇ ਕੋਲੇ ਹੀਰ ਦੇ ਤੇ ਰਾਂਝੇ ਮੀਆਂ ਦੇ ਸਵਾਲ ਜਵਾਬ ਹੁੰਦੇ ਆ, ਭਲਾ ਬਈ ਕਿਵੇਂ ਜਵਾਬ ਕਰਕੇ ਦੱਸਦੇ ਆ ਵਿਛੜਨ ਲੱਗੇ।
ਪੁੱਛ ਲਓ ਪੁੱਤ।
ਮੈਨੂੰ ਦੱਸ ਜਾ ਟਿਕਾਣਾ ਡੋਲੀ ਵਾਲੇ,
ਬੋਲੀਏ ਨੀ ਫੇਰ ਕਦੋਂ ਮੇਲੇ ਹੋਣਗੇ?
ਮੈਨੂੰ ਦੱਸ ਜਾ ਟਿਕਾਣਾ ਡੋਲੀ ਵਾਲੇ,
ਬੋਲੀਏ ਨੀ ਫੇਰ ਕਦੋਂ ਮੇਲੇ ਹੋਣਗੇ?
ਮੁੱਖ ਸੱਜਣਾ ਨੂੰ ਹੱਸ ਕੇ ਦਿਖਾਲੀਏ।
ਖਾਲੀਏ ਨੀ ਫੇਰ ਕਦੋਂ ਮੇਲੇ ਹੋਣਗੇ?
ਕਹਿੰਦਾ ਹੱਸ ਕੇ ਤਾਂ ਡੋਲੀ ਵਿੱਚ ਬਹਿ ਕੇ ਹੀਰੇ,
ਹੀਰੇ ਕਿਹੜਿਆਂ ਨੂੰ ਚੱਲੀ ਨੀ,
ਡੋਲੀ ਵਿੱਚ ਬਹਿ ਕੇ ਹੀਰੇ,
ਹੀਰੇ ਕਿਹੜਿਆਂ ਨੂੰ ਚੱਲੀ ਨੀ,
ਸਾਨੂੰ ਰੋਂਦਿਆਂ ਨੂੰ ਕਿ
ਕਿਹੜਾ ਦੂਗਾ ਤਸੱਲੀ ਨੀ,
ਨਾਲੇ ਲੈ ਜਾ ਹੀਰੇ ਹੋ,
ਇਹਨੇ ਜਾਮੀ ਨਾ ਤੂੰ ਕੱਲੀ ਨੀ,
ਦਿਲਾਂ ਵਿੱਚ ਵੱਜਦੀ
ਮੇਰੇ ਪਿਆਰ ਵਾਲੀ ਟੱਲੀ ਨੀ,
ਹੋ ਕੇ ਨਿੰਮੋ ਜਾਣਾ ਦੂਰ ਖੜ ਗਿਆ ਨਾ ਤਾਣਾ।
ਮੈਨੂੰ ਦੱਸ ਦੇ ਟਿਕਾਣਾ ਕਿੱਥੇ ਚੱਲੀਏ
ਕਿੱਥੇ ਚੱਲੀਆਂ ਨੀ ਸੂਹੇ ਚੂੜੇ ਵਾਲੇ,
ਬਾਲੀਏ ਨੀ ਫੇਰ ਕਦੋਂ ਮੇਲੇ ਹੋਣਗੇ,
ਕਿੱਥੇ ਚੱਲੀਆਂ ਨੀ ਸੂਹੇ ਚੂੜੇ ਵਾਲੇ,
ਬਾਲੀਏ ਨੀ ਫੇਰ ਕਦੋਂ ਮੇਲੇ ਹੋਣਗੇ,
ਮੈਨੂੰ ਦੱਸ ਜਾ ਟਿਕਾਣਾ ਡੋਲੀ ਵਾਲੇ।
ਬਾਲੀਏ ਨੀ ਫੇਰ ਕਦੋਂ ਮੇਲੇ ਹੋਣਗੇ।
ਵਾਰੀ ਆ ਗਈ ਹੀਰ ਦੀ, ਕੀ ਕਹਿੰਦੀ ਆ? ਮੱਲੋਂ ਮੱਲੀ ਚੱਕ ਮੈਨੂੰ,
ਮੈਨੂੰ ਡੋਲੇ ਵਿੱਚ ਪਾ ਲਿਆ,
ਮੱਲੋਂ ਮੱਲੀ ਚੱਕ ਮੈਨੂੰ,
ਮੈਨੂੰ ਡੋਲੇ ਵਿੱਚ ਪਾ ਲਿਆ,
ਡੋਲਾ ਮੇਰੇ ਵੀਰਿਆਂ ਨੇ,
ਉਹਨੇ ਮੋਢਿਆਂ ਤੇ ਟਿਕਾ ਲਿਆ,
ਰੋ ਰੋ ਕੂਕਾਂ ਮਾਰਾਂ ਨੀਰ,
ਨੀਰ ਨੈਣਾ ਚੋਂ ਵਹਾ ਲਿਆ,
ਰੱਬ ਕਰੂ ਮੇਲਾ ਕਿਹਦੇ,
ਕਦੇ ਹੋ ਕਰਮਾ ਪਾ ਲਿਆ।
ਛੱਡ ਬਾਦਸ਼ਾਹੀ ਹੀਰ ਹੋ ਕੇ ਚੱਲੀ ਰਾਹੀ,
ਕੀ ਮੈਂ ਦੱਸਾਂ ਢੋਲਣ ਬਾਈ ਮੇਰੇ ਦਿਲ
ਮੇਰੇ ਦਿਲ ਨੂੰ ਵਿਛੋੜਾ ਜਾਵੇ ਚੀਰ,
ਚੀਰਦਾ ਵੇ ਚੱਲੇ ਨਾ ਕੋਈ ਬਾਜੀ ਢੋਲਣ,
ਮੇਰੇ ਦਿਲ ਨੂੰ ਵਿਛੋੜਾ ਜਾਵੇ ਚੀਰ,
ਚੀਰਦਾ ਵੇ ਚੱਲੇ ਨਾ ਕੋਈ ਪਾਸੇ ਖਾਣੀਆਂ,
ਪੱਲੇ ਪੈ ਗਿਆ ਜੋ ਲੇਖ ਤਕਦੀਰ ਦਾ।
ਵੇ ਚੱਲੇ ਨਾ ਕੋਈ ਪਾਸੇ ਰਾਂਝਣਾ।
ਰਾਂਝਾ ਕੀ ਕਹਿੰਦਾ? ਸਾਨੂੰ ਐਵੇਂ ਲਾਉਣੀ ਆ ਤੂੰ
ਮੈਂ ਝੂਠੇ ਮੂਠੇ ਲਾਰੇ ਨੀ, ਰਹਿਣਾ ਹੀਰੇ ਰੰਗਲੇ ਜਬਾਰੇ ਨੀ, ਜਿਹੜੇ ਤੈਨੂੰ ਬਹੁਤਾ ਪਿਆਰੇ ਨੀ, ਭੁੱਲ ਜਾਊ ਤੈਨੂੰ ਮੋਟੀ ਗਾਰੇ ਨੀ,
ਆਪ ਜਾ ਕੇ ਰੇ, ਸਾਡੇ ਨਾਲੋਂ ਖੇੜੇ ਸਾਡਾ ਚੇਤਾ ਤੈਨੂੰ, ਖੇੜੀ ਰਾਜ ਕਮਾਉਣਾ ਤੈਨੂੰ ਮਿਲ ਗਿਆ ਨਵਾਂ ਪ੍ਰਾਹੁਣਾ,
ਮੁੜ ਕੇ ਤਸੱਲੀ ਨਹੀਂ ਆਉਣਾ ਐਸੀ ਜੱਜ ਦਾ ਪਾਲੀਏ ਨੀ ਫੇਰ ਕਦੋਂ ਮੇਲੇ ਹੋਣਗੇ,
ਅੱਜ ਦਾ ਦਿਹਾੜਾ ਦਰਸ਼ਨ ਪਾ ਲਈਏ, ਅਸੀਂ ਅੱਜ ਦਾ ਦਿਹਾੜਾ ਦਰਸ਼ਨ ਪਾ,
ਪਾਲੀਏ ਨੀ ਫੇਰ ਕਦੋਂ ਮੇਲੇ ਹੋਣਗੇ,
ਮੈਨੂੰ ਦੱਸ ਜਾ ਟਿਕਾਣਾ ਡੋਲੀ ਵਾਲੀਏ।
ਇਹ ਨੀ ਫੇਰ ਕਦੋਂ ਮੇਲੇ ਹੋਣਗੇ।
ਹੀਰ ਕੀ ਕਹਿੰਦੀ ਆ? ਤੇਰੀ ਵੇ ਜੁਦਾਈ ਜਿੰਦ,
ਜਾਂਦਾ ਪਾਲਣਾ ਸੁਗਾਰ ਦੀ, ਜਾਂਦਾ ਪਾਲਣਾ ਸੁਗਾਰ ਦੀ,
ਤੇਰੀ ਵੇ ਜੁਦਾਈ ਮੱਛੀ ਵਾਂਗੂ ਤੜਫਾਂ ਵੇ ਮੈਂ,
ਵੇ ਮੈਂ ਫੱਟੀ।
ਤੇਰੇ ਪਿਆਰ ਦੀ,
ਦਿਲ ਵਿੱਚ ਤਾਂਗ
ਮਾਈ ਸੱਜਣਾ ਦੇ ਪਿਆਰ ਦੀ,
ਆਮੀ ਰਾਂਝਾ ਆਮੀ ਹੀਰ
ਯਾਰ ਦਾ ਗੁਜ਼ਾਰ ਦੀ,
ਖੇੜਿਆਂ ਨੂੰ ਆਮੀ ਦਰਸ਼ਨ ਹੀਰ ਨੂੰ ਦਖਾਵੀਂ,
ਤੱਕੀ ਹੌਸਲਾ ਨਾ ਟਾਮੀ,
ਰੱਖੀ ਆਸਰਾ ਮਦੀਨੇ ਵਾਲੇ ਪੀਰ ਦਾ,
ਵੇ ਚੱਲੇ ਲੱਗੀ ਬਾਜੀ ਢੋਲਣ,
ਰੱਖੀ ਆਸਰਾ ਮਦੀਨੇ ਵਾਲੇ ਪੀਰ
ਦਾ, ਵੇ ਚੱਲੇ ਲੱਗੀ ਬਾਜੀ ਗਾਣੀਆਂ,
ਪੱਲੇ ਪੈ ਗਿਆ ਜੋ ਲੇਖ ਤਕਦੀਰ
ਦਾ, ਵੇ ਚੱਲੇ ਲੱਗੀ ਬਾਜੀ ਰਾਂਝਣਾ।
ਪੁੱਛੀ ਫਰਜ਼ੰਦ ਕੋਲੋਂ ਦੁੱਖ ਮੇਰੇ ਪੁੱਛੀ ਫਰਜ਼ੰਦ ਕੋਲ
ਹਾਲ ਦਾ, ਦੁੱਖ ਮੇਰੇ ਗਾਲ ਦਾ,
ਕੋਈ ਨੀ ਕੰਗਾਲ ਹੀ
ਮੇਰੇ ਜੱਜ ਮੇਰੇ ਨਾਲ ਦਾ, ਵਾਜਾ ਤੇਰੀ ਭੈੜੀ ਚਾਲ ਦਾ,
ਪਤਾ ਨਹੀਂ ਸੀ ਮੈਨੂੰ ਤੇ ਦੱਸ ਜਾ ਤੂੰ ਹੀਰੇ ਮੈਨੂੰ
ਦੇਖਾ ਬਾਰਾਂ ਸਾਲ ਦਾ,
ਸੁਣ ਲਾ ਗੱਲ ਰਕਾਨੇ ਨੀ ਤੈਂ ਪੱਟੇ ਪੁੱਤ ਬਗਾਨੇ,
ਸਾਨੂੰ ਲੋਕ ਮਾਰਦੇ ਤਾਨੇ,
ਢਿੱਡੋਂ ਖੋਟੀਏ ਤੇ ਉੱਤੋਂ ਬੋਲੀ ਪਾਲੀ
ਨੀ ਫੇਰ ਕਦੋਂ ਮੇਲੇ ਹੋਣਗੇ,
ਢਿੱਡੋਂ ਖੋਟੀਏ ਤੇ ਉੱਤੋਂ ਬੋਲੀ ਪਾਲੀ
ਨੀ ਫੇਰ ਕਦੋਂ ਮੇਲੇ ਹੋਣਗੇ,
ਮੈਨੂੰ ਦੱਸ ਜਾ ਟਿਕਾਣਾ ਡੋਲੀ
ਵਾਲੀਏ ਨੀ ਫੇਰ ਕਦੋਂ ਮੇਲੇ ਹੋਣਗੇ।